ਪੂਲ ਰੋਂਗ ਐਲਿਗੇਸ਼ਨ ਇੱਕ ਵੀ ਚੀਜ਼ ਅਗਰ ਸੱਚ ਹੋ ਜੇਗੀ ਨਾ ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ ਉਹ ਇੰਨੀ ਮੀਨ ਔਰ ਇੰਨੀ ਕੋਈ ਬਾਰੇ ਕੁਝ ਕਹਿਵਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗਾ ਯੂ نو ਉਹ ਕੁੜੀ ਕਿਸੇ ਜਿਹੜਾ ਕਹਿੰਦਾ ਬੱਚਿਆਂ ਨੂੰ ਪਾ ਲੀਂ ਤਾਲੀ ਵਾਲ ਪਿੰਕੀ ਤਾਲੀ ਵਾਲ ਪੂਰੇ ਏਰੀਆ ਨੂੰ ਪੁੱਛੋ ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਤਾਲੀ ਵਾਲ ਨੂੰ ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਓ ਅੱਛਾ ਇੱਕ ਲੱਭਿਓ ਮਰਾ ਜੀ ਦਾ ਬੰਦਾ ਦੀ ਕੋ ਪ੍ਰਾਣੀ ਵੀਡੀਓ ਵਾਇਰਲ ਹੋ ਗਿਆ ਜਿਹਦੇ ਵਿੱਚ ਕਹਿ ਰਹੀ ਆ ਮੈਂ ਉਸ ਘਰ ਦੀ ਧੀ ਆ ਹਾਂ ਹਮੇਸ਼ਾ ਪਾਜੀ ਹੁਣਾਂ ਨੇ ਆਪਣੇ ਬੇਟੇ ਅੱਧ ਕਿੱਤੇ ਹੋਏ ਸੀਗੇ ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡਦੇ ਹੋ ਬਈ ਅੱਛਾ ਇਹ ਸਾਰਾ ਟਾਈਮ ਉਹਨਾਂ ਦਾ ਐਸੇ ਘਰ ਚ ਇੱਥੇ ਕੰਮ ਦੇ ਵਿਚਰੇਂ ਦੀ ਇਹ ਕਿੰਨਾ ਸਮਾਂ ਸੁਨੰਦਰੀ ਰਹੀ ਹੈ ਇਸ ਘਰ ਦੇ ਅੰਦਰ ਇਸ ਘਰ ਦੇ ਅੰਦਰ ਉਹ 6 ਕੁ ਸਾਲ ਤੱਕ ਰਹੀ ਹੈ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ ਉਹ ਵੀ ਕਿਨ ਸਾਡੇ ਨਾਲ ਦੇ ਦੇਖੋ ਜੀ ਉਹ ਕਲਾਕਾਰ ਉਹਨਾਂ ਦੇ ਨਾਲ ਬਾਜੀ ਦਾ ਕੀ ਰੋਲ ਹੈ ਕੋਈ ਰੋਲ ਨਹੀਂ ਹੈ ਬਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛੋ ਤੁਸੀਂ ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ ਬਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ ਸਾਡੇ ਲਈ ਹੀ ਸਭ ਦੇ ਲਈ ਹਰ ਇੱਕ ਬੰਦਾ ਅਨੰਤ ਨਿਮੀ ਮੰਦਾ ਸਵੇਰੇ ਉੱਠ ਕੇ ਪਾਠ ਕਰਨਾ ਕਿਸੇ ਦੇ ਲਈ ਉਹ ਐਦਾ ਕਿੰਨਾ ਮਾਰਾ ਨਹੀਂ ਕਰ ਸਕਦੇ ਹੋ ਪਤਾ ਨਹੀਂ ਕਿਉਂ ਕਿ ਉਹ ਸਾਹਮਣੇ ਆਇਆ ਕਾਕਾ ਆਇਆ ਜਾਂ ਸ਼੍ਰੀ ਗੁਰੂ ਸਾਹਿਬ ਆਇਆ ਹੋਰ ਹੋਰ ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੂਕੇ ਨੂੰ ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ ਉਹ ਉਹਦੇ ਨਾਲ ਹੀ ਆਏ ਉਹਦੇ ਕੋਈ ਸੈਕ ਫਰਕ ਗਈ ਹੈ ਪੁਲਿਸ ਹੁਣ ਉਹ ਕੀ ਹੈ ਉਹ ਕੀ ਹੈ ਉਹ ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ ਟਰਾਫੀਜ਼ ਦੇ ਹੋਏ ਸਮਾਨੇ ਤੋਂ ਕੁਝ ਕੀ ਹੈ ਨਹੀਂ ਇਨਵੈਸਟੀਗੇਸ਼ਨ ਦਾ ਪਾਰਟ ਹਾਂ ਇਨਵੈਸਟੀਗੇਸ਼ਨ ਦਾ ਪਾਰਟ ਬਸ ਤੁਹਾਡਾ ਇੰਟਰੋਡਕਸ਼ਨ ਵੀ ਮੈਂ ਚਾਹਣਾ ਤੂੰ ਦੱਸ ਦਿਓ ਤੁਸੀਂ ਕੌਣ ਹੋ ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ ਰਾਈਟ ਹਾਂਜੀ ਚਲੋ ਸਾਡੇ ਬਾਜੀ ਨੇ ਹੋ ਬਹੁਤ ਪਿਆਰੇ ਬਾਜੀ ਨੇ ਹੋ ਪਰਮਾਤਮਾ ਨੂੰ ਹਮੇਸ਼ਾ ਚੜ੍ਹਦੀਆਂ ਕਲਾ ਚ ਰੱਖੂਗਾ ਤੁਸੀਂ ਐ ਦੇਖਿਓ ਹੁਣ ਤੱਕ ਕੋ ਚੜ੍ਹਦੀ ਕਲਾ ਚ ਹੀ ਰਹੇ ਹੈ ਕਿਉਂਕਿ ਉਹਨਾਂ ਨੇ ਕਦੀ ਕਿਸੇ ਨਾਲ ਮਾਰਾ ਨਹੀਂ ਕਰਿਆ ਕਦੀ ਗੱਲ ਤਾਂ ਹੋਈ ਥੋੜੀ ਪਿੱਕੀ ਟਾਲੀ ਵਾਲ ਦੀ ਕੀ ਕੀ ਆ ਉਹਨੇ ਕੀ ਕੀਤਾ ਕੁਝ ਨਹੀਂ ਉਹਦੇ ਅੰਦਰ ਪੈਂਜੀ ਮੈਂ ਵਧੀਆ ਕੋਈ ਚੱਕਰ ਨਹੀਂ ਕੱਢੀ। ਕੋਈ ਕੱਲਿੰਗ ਪਿੰਕੀ ਜੀ ਦਾ ਆਇਆ ਸੀ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੇ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ ਕਿਸੇ ਨੂੰ ਚਪਲਾਂ 'ਚ ਉੱਚ ਕੇ ਜਹਾਜ਼ 'ਚ ਬਿਠਾਉਂਗੇ ਤਾਂ ਇਹਦਾ ਹੋਏਗਾ। ਇਹ ਨੇਚਰਲੀ ਜਿਹਦੇ ਤੇ ਵੀ ਰਿਐਕਟ ਕੀਤਾ ਸੁਨੰਦਾ ਸ਼ਰਮਾ ਨੇ ਉਹ ਉਹਨੇ ਕਿਹਾ ਕਿ ਮੈਂ ਤਾਂ ਕਿਨੇ ਚੋਂ ਬਿਲਕੁਲ ਸ਼ੇਮ ਉਹ ਐਤੋ ਤੁਰੀ-ਤੁਰੀ ਜਾਂਦੀ ਹੁੰਦੀ ਸੀ ਕਿ ਜਿਹਨੂੰ ਬਾਜੀ ਨੇ ਐ ਹੱਥਾਂ ਤੇ ਚੱਕ ਲਿਆ ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ ਬਿਠਾਉ ਨੂੰ ਸਾਹਮਣੇ ਉਹਨੂੰ ਪੁੱਛੇ ਪਿੰਗੀ ਬਾਜੀ ਉਹਦਾ ਦਿਮਾਗ ਚੱਲਿਆ ਹੋਇਆ। ਹਾਂ। ਬੱਚਾ ਕੋਈ ਉਹਦੇ? ਹੈ? ਪਿੱ ਕੋਈ ਕੁਛ ਨਹੀਂ ਦੇਖੋ ਜਿਉਂ ਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾ ਪਾਇਆ ਮੈਂ ਜਿਹੜੇ ਅੱਜ ਕਲਾਕਾਰ ਬੋਲ ਰਹੇ ਨੇ ਉਹ ਤੋਂ ਬਾਅਦ ਹੀ ਜਿਹੜੇ ਦੁਬਾਰਾ ਸੰਜੋਗ ਸ਼ਰਮਾ ਦੇ ਬਾਅਦ ਬੋਲਣਾ ਸ਼ੁਰੂ ਕੀਤਾ ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਨਾ ਬਾਰੇ ਬੋਲਦੇ ਦੇਖੋ ਜੀ ਇਹ ਤੇ ਹੁਣ ਇਹ ਬਹੁਤ ਹੀ ਨੌਲੇਜ ਹੈ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਕਰਨ ਦੇ ਵਿੱਚ ਖੜੇ ਹੋ ਉਹ ਕਰਨ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਇਹ ਲਾ ਲਓ ਕਿ ਗੁਰਦੁਆਰਾ ਲਗਾ ਲਓ ਉਹਨਾਂ ਨੇ ਉਸ ਕੁੜੇ ਨੂੰ ਬੱਚਿਆਂ ਵਾਂਗੂ ਰੱਖਿਆ ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ ਠੀਕ ਕੁੱਲਾ ਵਾਂਗੂ ਮੈਂ ਕਹਨੀ ਆ ਭਈ ਕਿ ਨਹੀਂ ਕਿਤਾ ਸੁਨੰਦਾ ਦੇ ਲਈ ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ ਸੁਨੰਦਾ ਤੇ ਤੁਸੀਂ ਵੀਡੀਓ ਸਿੱਖੋ ਪੁਰਾਣੀਆਂ ਜੇ ਤੁਸੀਂ ਕੋ ਤੁਹਾਨੂੰ ਭੇਜ ਦਿੰਦੇ ਠੀਕ ਹੈ ਚਲੋ ਠੀਕ ਕਰ ਗਈ ਰਹੀ ਆ ਠੀਕ ਹੈ ਬਿਲਕੁਲ